ਤੁਸੀਂ ਹੁਣੇ ਕਿਹਾ ਕਿ ਇਕੱਲੀ ਸਿੱਖਾਂ ਦੀ, ਜਿਹੜੇ ਇਕੱਲੇ ਸਿੱਖ ਨੇ ਨਾ, ਉਹ ਵੀ ਇਕੱਲੇ ਸਿੱਖਾਂ ਦੇ ਨਹੀਂ ਹੈਗੇ।
ਵਾਹ, ਬਹੁਤ ਸੋਹਣੀ ਗੱਲ।
ਬਿਲਕੁਲ, ਕੀ ਬਾਤ।
ਇਹਨੂੰ ਇਹਨੂੰ ਸਮਝਿਓ ਇਸ ਗੱਲ ਨੂੰ।
ਹਾਂ, ਆਹ ਤਾੜੀ ਵੱਜੀ ਤੇ ਮਾਰ ਸਕਦੇ ਹੋ ਤੁਸੀਂ, ਇੱਥੇ ਕੋਈ ਇਸ ਪੈਨਲ 'ਚ ਕੋਈ ਦਿੱਕਤ ਨਹੀਂ ਹੈ।
ਅੱਜ ਇੱਕ ਅੱਜ ਇੱਕ ਤੁਹਾਨੂੰ ਕਈਆਂ ਨੇ ਨਵੀਂ, ਹਾਂ ਯਾਰ ਅਸੀਂ ਇਹ ਗੱਲ ਤਾਂ ਕਦੇ ਸੁਣੀ ਨਹੀਂ ਜਾਂ ਸੋਚੀ ਨਹੀਂ। ਇੱਕ ਸਿੱਖ ਇਤਿਹਾਸ ਹੀ ਐਸਾ ਜਿਸ ਇਤਿਹਾਸ ਵਿੱਚ ਹਿੰਦੂ, ਸਿੱਖ, ਮੁਸਲਮਾਨ ਇਹਨਾਂ ਤਿੰਨਾਂ ਦਾ ਇਤਿਹਾਸ ਪਤਾ ਇਹ ਜੁੜੇ ਹੋਏ ਨੇ ਆਪਸ 'ਚ। ਉਹ ਮੈਂ ਦੱਸਾਂਗਾ ਕਿਵੇਂ। ਔਰ ਤੁਹਾਨੂੰ ਇਹ ਪਤਾ ਹੈ ਕਿ ਇੱਕੋ ਹੀ ਧਰਮ ਐਸਾ, ਹਿੰਦੂ, ਸਿੱਖ, ਮੁਸਲਮਾਨ ਨਹੀਂ, ਈਸਾਈਆਂ ਦਾ ਵੀ ਕੰਟਰੀਬਿਊਸ਼ਨ ਹੈ ਇਸ ਧਰਮ ਦੇ ਵਿੱਚ।
ਉਹ ਕਿਵੇਂ?
ਹੁਣ ਨਵੀਂ ਗੱਲ ਆਈ ਨਾ ਸਾਹਮਣੇ।
ਜੀ, ਕਿਵੇਂ?
ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਦਾ ਜਿਹੜਾ ਸਭ ਤੋਂ ਵੱਡਾ ਜਿਹੜਾ ਉਹਨਾਂ ਦਾ ਦਰਬਾਰੀ ਕਵੀ ਹੈ, ਉਹ ਇੱਕ ਹਿੰਦੂ ਨੇ, ਨੰਦ ਲਾਲ ਗੋਇਆ, ਜਿਨ੍ਹਾਂ ਲਿਖਿਆ ਏਜ਼ਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ, ਨਾਸਿਰੋ ਮਨਸੂਰ ਗੁਰੂ ਗੋਬਿੰਦ ਸਿੰਘ, ਹੱਕ ਹੱਕ ਆਗਾਹ ਗੁਰੂ ਗੋਬਿੰਦ ਸਿੰਘ, ਸ਼ਾਹੋ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ, ਹਨਾ। ਉਹ ਇਸ ਬੜਾ ਲੰਬਾ ਹੈ ਔਰ ਇਹ ਲਿਖਣ ਵਾਲਾ ਇੱਕ ਹਿੰਦੂ ਹੈ, ਹਨਾ ਜੀ। ਭੰਗਾਣੀ ਦੇ ਯੁੱਧ ਵਿੱਚ ਪੀਰ ਬੁੱਧੂ ਸ਼ਾਹ ਹੋਣੀ ਲੜਦੇ ਨੇ ਆਪਣੇ ਮੁਰੀਦਾਂ ਦੇ ਨਾਲ ਆ ਕੇ।
ਜੀ
ਗਨੀ ਖਾਂ, ਨਬੀ ਖਾਂ ਉਹਨਾਂ ਨੂੰ ਉੱਚ ਦੇ ਪੀਰ ਬਣਾ ਕੇ ਲੈ ਕੇ ਜਾਂਦੇ ਨੇ। ਇਹ ਹਿੰਦੂ, ਸਿੱਖ, ਮੁਸਲਮਾਨ ਤਾਂ ਜੁੜ ਗਏ, ਹੁਣ ਈਸਾਈ ਕਿੱਦਾਂ ਨਾਲ ਜੁੜਦੇ ਨੇ ਉਹ ਵੀ ਸੁਣ ਲਓ ਫਿਰ।
ਜੀ,
ਜਿੱਦਣ ਗੁਰੂ ਗੋਬਿੰਦ ਸਿੰਘ ਸਾਹਿਬ ਤੇ ਨਾਂਦੇੜ ਵਿਖੇ ਹਮਲਾ ਹੁੰਦਾ, ਉਹਨਾਂ ਦੇ ਜਦੋਂ ਖੰਜਰ ਵੱਜਦਾ, ਉਸ ਖੰਜਰ ਨੂੰ ਜਦੋਂ ਗੁਰੂ ਸਾਹਿਬ ਤੇ ਹਮਲਾ ਹੁੰਦਾ, ਉਸ ਖੰਜਰ ਨੂੰ ਆਪਰੇਟ ਕਰਨ ਵਾਸਤੇ ਇੱਕ ਈਸਾਈ ਕ੍ਰਿਸਚੀਅਨ
ਜੀ,
ਡਾਕਟਰ।
ਡਾਕਟਰ ਆਇਆ ਸੀ ਜਿਹਦਾ ਨਾਂ ਸੀ ਨਿਕੋਲਸ,
ਕੀ ਬਾਤ ਹੈ।
ਔਰ ਉਹ ਭੇਜਿਆ ਸੀ ਬਹਾਦਰ ਸ਼ਾਹ ਜ਼ਫਰ ਨੇ। ਇੱਕ ਮੁਸਲਮਾਨ ਬਾਦਸ਼ਾਹ, ਜ਼ਫਰ ਨਹੀਂ ਸੌਰੀ, ਬਹਾਦਰ ਸ਼ਾਹ, ਬਹਾਦਰ ਸ਼ਾਹ ਜ਼ਫਰ ਤਾਂ ਲਾਸਟ ਬਾਦਸ਼ਾਹ ਹੈ।
ਜੀ ਜੀ,
ਬਹਾਦਰ ਸ਼ਾਹ ਔਰੰਗਜ਼ੇਬ ਦਾ ਬੇਟਾ, ਜਿਹਨੂੰ ਪਤਾ ਸੀ ਕਿ ਮੇਰਾ ਪਿਓ ਗੁਨਾਹਗਾਰ ਹੈ, ਬਹਾਦਰ ਸ਼ਾਹ ਆਪਣਾ ਪਰਸਨਲ ਫਿਜ਼ੀਸ਼ੀਅਨ ਪਰਸਨਲ ਫਿਜ਼ੀਸ਼ੀਅਨ ਨਿਕੋਲਸ ਜਿਹੜਾ ਭੇਜਿਆ ਸੀ ਗੁਰੂ ਸਾਹਿਬ ਕੋਲ ਨਾਂਦੇੜ ਕੇ, ਉਹਨਾਂ ਦੇ ਉੱਥੇ ਉਹਨੇ ਸਟਿਚਸ ਲਾਏ ਸੀ।
ਜੀ, ਉਹਨੇ ਆਪਣਾ ਫਿਜ਼ੀਸ਼ੀਅਨ ਭੇਜਿਆ ਤੇ ਉਹ ਇੱਕ ਈਸਾਈ ਹੈ।
ਸਾਰੇ ਧਰਮ ਇੱਕ ਧੁਰੇ ਤੇ ਆ ਕੇ ਜੁੜ ਜਾਂਦੇ ਆ, ਇਸ ਕਰਕੇ ਸਿੱਖ ਇਕੱਲੇ ਸਿੱਖਾਂ ਦਾ ਧਰਮ ਨਹੀਂ, ਇਹ
ਵਾਹ, ਬਹੁਤ
ਕੀ ਬਾਤ ਹੈ।
ਸਰਬ ਸਾਂਝਾ।
ਸੋਹਣੀ ਗੱਲ, ਬਹੁਤ ਸੋਹਣੀ ਗੱਲ ਕਹੀ।
ਮੈਂ ਮੈਂ ਸਿਮਰਨ ਵੀਰੇ ਤੇ ਸਿਮਰਨ ਵੀਰੇ ਕੋਲੋਂ ਇਹ ਗੱਲ ਕਰਨੀ ਚਾਹੁੰਦਾ।
ਤੁਸੀਂ ਹੁਣੇ ਕਿਹਾ ਕਿ ਇਕੱਲੀ ਸਿੱਖਾਂ ਦੀ, ਜਿਹੜੇ ਇਕੱਲੇ ਸਿੱਖ ਨੇ ਨਾ, ਉਹ ਵੀ ਇਕੱਲੇ ਸਿੱਖਾਂ ਦੇ ਨਹੀਂ ਹੈਗੇ।
ਵਾਹ, ਬਹੁਤ ਸੋਹਣੀ ਗੱਲ।
ਬਿਲਕੁਲ, ਕੀ ਬਾਤ।
ਇਹਨੂੰ ਇਹਨੂੰ ਸਮਝਿਓ ਇਸ ਗੱਲ ਨੂੰ।
ਹਾਂ, ਆਹ ਤਾੜੀ ਵੱਜੀ ਤੇ ਮਾਰ ਸਕਦੇ ਹੋ ਤੁਸੀਂ, ਇੱਥੇ ਕੋਈ ਇਸ ਪੈਨਲ 'ਚ ਕੋਈ ਦਿੱਕਤ ਨਹੀਂ ਹੈ।
ਅੱਜ ਇੱਕ ਅੱਜ ਇੱਕ ਤੁਹਾਨੂੰ ਕਈਆਂ ਨੇ ਨਵੀਂ, ਹਾਂ ਯਾਰ ਅਸੀਂ ਇਹ ਗੱਲ ਤਾਂ ਕਦੇ ਸੁਣੀ ਨਹੀਂ ਜਾਂ ਸੋਚੀ ਨਹੀਂ। ਇੱਕ ਸਿੱਖ ਇਤਿਹਾਸ ਹੀ ਐਸਾ ਜਿਸ ਇਤਿਹਾਸ ਵਿੱਚ ਹਿੰਦੂ, ਸਿੱਖ, ਮੁਸਲਮਾਨ ਇਹਨਾਂ ਤਿੰਨਾਂ ਦਾ ਇਤਿਹਾਸ ਪਤਾ ਇਹ ਜੁੜੇ ਹੋਏ ਨੇ ਆਪਸ 'ਚ। ਉਹ ਮੈਂ ਦੱਸਾਂਗਾ ਕਿਵੇਂ। ਔਰ ਤੁਹਾਨੂੰ ਇਹ ਪਤਾ ਹੈ ਕਿ ਇੱਕੋ ਹੀ ਧਰਮ ਐਸਾ, ਹਿੰਦੂ, ਸਿੱਖ, ਮੁਸਲਮਾਨ ਨਹੀਂ, ਈਸਾਈਆਂ ਦਾ ਵੀ ਕੰਟਰੀਬਿਊਸ਼ਨ ਹੈ ਇਸ ਧਰਮ ਦੇ ਵਿੱਚ।
ਉਹ ਕਿਵੇਂ?
ਹੁਣ ਨਵੀਂ ਗੱਲ ਆਈ ਨਾ ਸਾਹਮਣੇ।
ਜੀ, ਕਿਵੇਂ?
ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਦਾ ਜਿਹੜਾ ਸਭ ਤੋਂ ਵੱਡਾ ਜਿਹੜਾ ਉਹਨਾਂ ਦਾ ਦਰਬਾਰੀ ਕਵੀ ਹੈ, ਉਹ ਇੱਕ ਹਿੰਦੂ ਨੇ, ਨੰਦ ਲਾਲ ਗੋਇਆ, ਜਿਨ੍ਹਾਂ ਲਿਖਿਆ ਏਜ਼ਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ, ਨਾਸਿਰੋ ਮਨਸੂਰ ਗੁਰੂ ਗੋਬਿੰਦ ਸਿੰਘ, ਹੱਕ ਹੱਕ ਆਗਾਹ ਗੁਰੂ ਗੋਬਿੰਦ ਸਿੰਘ, ਸ਼ਾਹੋ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ, ਹਨਾ।
ਉਹ ਇਸ ਬੜਾ ਲੰਬਾ ਹੈ ਔਰ ਇਹ ਲਿਖਣ ਵਾਲਾ ਇੱਕ ਹਿੰਦੂ ਹੈ, ਹਨਾ ਜੀ। ਭੰਗਾਣੀ ਦੇ ਯੁੱਧ ਵਿੱਚ ਪੀਰ ਬੁੱਧੂ ਸ਼ਾਹ ਹੋਣੀ ਲੜਦੇ ਨੇ ਆਪਣੇ ਮੁਰੀਦਾਂ ਦੇ ਨਾਲ ਆ ਕੇ।
ਜੀ
ਗਨੀ ਖਾਂ, ਨਬੀ ਖਾਂ ਉਹਨਾਂ ਨੂੰ ਉੱਚ ਦੇ ਪੀਰ ਬਣਾ ਕੇ ਲੈ ਕੇ ਜਾਂਦੇ ਨੇ। ਇਹ ਹਿੰਦੂ, ਸਿੱਖ, ਮੁਸਲਮਾਨ ਤਾਂ ਜੁੜ ਗਏ, ਹੁਣ ਈਸਾਈ ਕਿੱਦਾਂ ਨਾਲ ਜੁੜਦੇ ਨੇ ਉਹ ਵੀ ਸੁਣ ਲਓ ਫਿਰ।
ਜੀ
ਜਿੱਦਣ ਗੁਰੂ ਗੋਬਿੰਦ ਸਿੰਘ ਸਾਹਿਬ ਤੇ ਨਾਂਦੇੜ ਵਿਖੇ ਹਮਲਾ ਹੁੰਦਾ, ਉਹਨਾਂ ਦੇ ਜਦੋਂ ਖੰਜਰ ਵੱਜਦਾ, ਉਸ ਖੰਜਰ ਨੂੰ ਜਦੋਂ ਗੁਰੂ ਸਾਹਿਬ ਤੇ ਹਮਲਾ ਹੁੰਦਾ, ਉਸ ਖੰਜਰ ਨੂੰ ਆਪਰੇਟ ਕਰਨ ਵਾਸਤੇ ਇੱਕ ਈਸਾਈ ਕ੍ਰਿਸਚੀਅਨ ਡਾਕਟਰ ਆਇਆ ਸੀ ਜਿਹਦਾ ਨਾਂ ਸੀ ਨਿਕੋਲਸ।
ਜੀ ਕੀ ਬਾਤ ਹੈ।
ਔਰ ਉਹ ਭੇਜਿਆ ਸੀ ਬਹਾਦਰ ਸ਼ਾਹ ਜ਼ਫਰ ਨੇ। ਇੱਕ ਮੁਸਲਮਾਨ ਬਾਦਸ਼ਾਹ, ਜ਼ਫਰ ਨਹੀਂ ਸੌਰੀ, ਬਹਾਦਰ ਸ਼ਾਹ, ਬਹਾਦਰ ਸ਼ਾਹ ਜ਼ਫਰ ਦਾ ਲਾਸਟ ਬਾਦਸ਼ਾਹ ਹੈ।
ਜੀ ਜੀ।
ਬਹਾਦਰ ਸ਼ਾਹ ਔਰੰਗਜ਼ੇਬ ਦਾ ਬੇਟਾ, ਜਿਹਨੂੰ ਪਤਾ ਸੀ ਕਿ ਮੇਰਾ ਪਿਓ ਗੁਨਾਹਗਾਰ ਹੈ, ਬਹਾਦਰ ਸ਼ਾਹ ਆਪਣਾ ਪਰਸਨਲ ਫਿਜ਼ੀਸ਼ੀਅਨ ਪਰਸਨਲ ਫਿਜ਼ੀਸ਼ੀਅਨ ਨਿਕੋਲਸ ਜਿਹੜਾ ਭੇਜਿਆ ਸੀ ਗੁਰੂ ਸਾਹਿਬ ਕੋਲ ਨਾਂਦੇੜ ਕੇ, ਉਹਨਾਂ ਦੇ ਉੱਥੇ ਉਹਨੇ ਸਟਿਚਸ ਲਾਏ ਸੀ।
ਜੀ ਉਹਨੇ ਆਪਣਾ ਫਿਜ਼ੀਸ਼ੀਅਨ ਭੇਜਿਆ ਤੇ ਉਹ ਇੱਕ ਈਸਾਈ ਹੈ।
ਸਾਰੇ ਧਰਮ ਇੱਕ ਧੁਰੇ ਤੇ ਆ ਕੇ ਜੁੜ ਜਾਂਦੇ ਆ, ਇਸ ਕਰਕੇ ਸਿੱਖ ਇਕੱਲੇ ਸਿੱਖਾਂ ਦਾ ਧਰਮ ਨਹੀਂ, ਇਹ
ਵਾਹ, ਬਹੁਤ
ਕੀ ਬਾਤ ਹੈ।
ਸਰਬ ਸਾਂਝਾ।
ਸੋਹਣੀ ਗੱਲ, ਬਹੁਤ ਸੋਹਣੀ ਗੱਲ ਕਹੀ।
ਮੈਂ ਮੈਂ ਸਿਮਰਨ ਵੀਰੇ ਤੇ ਸਿਮਰਨ ਵੀਰੇ ਕੋਲੋਂ ਇਹ ਗੱਲ ਕਰਨੀ ਚਾਹੁੰਦਾ।